ਮੈਨੂੰ ਮੇਰੇ ਘਰ ਵਾਲੀ ਬੋਲਦੀ, ਠੰਡਾ ਜਿਹਾ ਮੌਸਮ ਆ ਜੀ, ਪਹਾੜਾਂ ਵੱਲ ਚੱਲੀਏ। ਮੈਂ ਜੇ ਇਹਨੂੰ ਸਿੱਧਾ ਜਵਾਬ ਦੇਤਾ ਵੀ ਪੈਸੇ ਹੈ ਨਹੀਂ, ਮੈਂ ਫੇਰ ਤਾਂ ਲੜਾਈ ਹੋ ਜੂਗੀ। ਮੈਂ ਉਹਨੂੰ ਆਨੇ ਬਹਾਨੇ ਜੇ ਤੰਗ ਕਰਨ ਲੱਗ ਗਿਆ। ਮੈਂ ਕਦੇ ਤਾਂ ਕਹਿ ਦਿਆ ਕਰਾਂ, ਜਦੋਂ ਕੱਪੜੇ ਧੋ ਕੇ ਹਟਿਆ ਕਰੇ, ਮੈਂ ਕਿਹਾ ਕਾਲਰਾਂ ਤੇ ਤਾਂ ਇੰਨੀ ਇੰਨੀ ਮੈਲ ਆ, ਤੇ ਜਦੋਂ ਭਾਂਡੇ ਮਾਂਜਿਆ ਕਰੇ, ਮੈਂ ਕਿਹਾ ਸਾਬਲ ਤਾਂ ਲਹੀ ਨਹੀਂ ਭਾਂਡਿਆਂ ਤੋਂ, ਮੈਂ ਕਿਹਾ ਇਦੂੰ ਤਾਂ ਤੂੰ ਕੰਮ ਨਾ ਹੀ ਕਰਿਆ ਕਰ। ਤੇ ਬਾਅਦ ਚ ਜਦੋਂ ਪੋਚਾ ਪੂਚਾ ਲਾ ਕੇ ਹਟਿਆ ਕਰੇ, ਮੈਂ ਕਹਿ ਦਿਆ ਕਰਾਂ ਚਾਹ ਦੇ ਦਾਗ ਤਾਂ ਤੈਥੋਂ ਲਹਿੰਦੇ ਹੀ ਨਹੀਂਗੇ। ਉਹ ਮੈਥੋਂ ਪੂਰੀ ਖਿਝ ਗਈ। ਫਿਰ ਮੈਂ ਜਦੋਂ ਉਹਨੂੰ ਆਖਿਆ, ਮੈਂ ਕਿਹਾ ਲੌਂਗ ਡਰਾਈਵ ਤੇ ਚੱਲੀਏ, ਕਹਿੰਦੀ ਤੇਰੇ ਨਾਲ ਕਿਹੜਾ ਜਾਵੇ, ਕਹਿੰਦੀ ਮੈਂ ਤਾਂ ਤੇਰੇ ਨਾਲ ਇੰਚ ਨਾ ਤੁਰਾਂ, ਮੈਨੂੰ ਤਪਾ ਰੱਖਿਆਗਾ। ਮੈਂ ਵੀ ਮਨ ਜੇ ਚ ਆਖਿਆ, ਮੈਂ ਕਿਹਾ ਮੈਂ ਚਾਹੁੰਦਾ ਤਾਂ ਮੈਂ ਵੀ ਆਹੀ ਸੀਗਾ। ਮੈਂ ਕਿਹਾ ਚੱਲ ਚੰਗਾ ਉਹਨੇ ਆਪ ਜਵਾਬ ਦੇਤਾ, ਨਹੀਂ ਤਾਂ ਮੈਂ ਚਾਹੁੰਦਾ ਤਾਂ ਮੈਂ ਵੀ ਆਹੀ ਸੀਗਾ। ਉਹ ਪੂਰੀ ਬੜਕ ਮਾਰਦੀ ਫਿਰੇ ਵੀ ਮੈਂ ਇਹਨੂੰ ਜਵਾਬ ਦੇਤਾ, ਆਪੇ ਹੁਣ ਪਛਤਾਊਗਾ। ਪਰ ਉਹ ਵਿਚਾਰੀ ਭੋਲੀ ਨੂੰ ਕੀ ਪਤਾ ਵੀ ਮੈਂ ਤਾਂ ਜੁਗਾੜ ਲਾਇਆਗਾ, ਨਾਲੇ ਵੀ ਪੈਸੇ ਬਚ ਗਏ, ਨਾਲੇ ਬਾਹਰ ਨਹੀਂ ਲਿਜਾਣੀ ਪਈ। ਤੇ ਉਹ ਖੁਸ਼ ਹੋਈ ਫਿਰੇ, ਬੜਕ ਮਾਰੇ ਪੂਰੀ। ਹਰ ਇੱਕ ਮੁਸ਼ਕਲ ਦਾ ਹੱਲ ਲੜਾਈ ਨਹੀਂ ਹੁੰਦਾ, ਕਈ ਵਾਰ ਦਿਮਾਗ ਵੀ ਲਾਇਆ ਕਰੋ। ਜਿਹੜੇ ਵਿਆਹੇ ਬੰਦੇ ਆ, ਉਹਨਾਂ ਨੂੰ ਦਿਮਾਗ ਲਾਉਣਾ ਚਾਹੀਦਾ। ਐਵੇਂ ਲੜੀ ਜਾਂਦੇ ਰਹਿੰਦੇ ਆ, ਪਊਆ ਪੀ ਕੇ ਲੜਨ ਲੱਗ ਜਾਂਦੇ ਆ, ਪਰ ਉਹ ਸਕੀਮ ਲਾਇਆ ਕਰਨ ਏ, ਜਿਵੇਂ ਮੈਂ ਲਾਈ ਆ।